ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਆਪਾਂ ਲੱਗੇ ਹਾਂ ਜੀ ਬਲੌਗ ਦੀ ਸਟਾਰਟਿੰਗ ਕਰਨ। ਟਾਈਮ ਹੋ ਗਿਆ ਸਵੇਰ ਦਾ 7 ਵੱਜ ਚੁੱਕੇ ਆ। ਤੇ ਬਾਕੀ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ। ਤੇ ਮੈਂ ਪੋਚੇ ਲਗਾ ਰਹੀ ਸੀਗੀ ਜੀ, ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਵੀ ਸਟਾਰਟ ਕਰ ਲਈਏ। ਮੈਂ ਇੱਧਰ ਬਾਹਰ 2 ਮਿੰਟ ਆ ਗਈ ਕਿਉਂਕਿ ਜਮਾ ਭਿੱਜ ਗਏ ਪਸੀਨੇ ਨਾਲ, ਮੁੜਕੋ ਮੁੜਕੀ ਹੋ ਗਏ। ਤੇ ਮੈਂ ਕਿਹਾ ਚਲੋ ਬਲੌਗ ਦੀ ਸਟਾਰਟਿੰਗ ਕਰਦੇ। ਬਾਹਰ ਤਾਂ ਐਡੀ ਸੋਹਣੀ ਹਵਾ ਚੱਲੀ ਜਾਂਦੀ ਹੈ, ਏਸੀ ਲੱਗਿਆ ਪਿਆ ਜੀ। ਤੇ ਘਰੇ ਥੋੜਾ ਜਿਹਾ ਆਏ ਨਾ ਵੀ ਪੋਚੇ ਲਾਉਣੇ ਥੋੜਾ ਜ਼ੋਰ ਲੱਗਦਾ, ਬੈਠ ਕੇ ਲਾਉਣੇ ਆਪਾਂ, ਤੇ ਬਹੁਤ ਜ਼ਿਆਦਾ ਪਸੀਨਾ ਆ ਗਿਆ। ਤੇ ਬਸ ਜੀ ਆਪਾਂ ਮੈਂ ਕਿਹਾ ਚਲੋ ਬਲੌਗ ਦੀ ਸਟਾਰਟਿੰਗ ਕਰ ਲਈਏ। ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਆਪਣੇ ਚੈਨਲ ਨਾਲ ਸਾਡੇ ਫੈਮਿਲੀ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਆ, ਹਨਾ। ਤੇ ਆਪਦਾ ਸਪੋਰਟ ਸਾਥ ਆਪਣੇ ਚੈਨਲ ਦੇ ਨਾਲ, ਸਾਡੀ ਫੈਮਿਲੀ ਦੇ ਨਾਲ ਐਵੇਂ ਹੀ ਬਣਾਈ ਰੱਖਿਓ। ਤੇ ਬਸ ਜੀ ਬਾਹਰ ਦਾ ਮਾਹੌਲ ਕੇਰਾ ਤਾਂ ਸਵੇਰੇ ਸਵੇਰੇ ਤਾਂ ਬਹੁਤ ਸੋਹਣਾ ਹੁੰਦਾ। ਤੇ ਬਸ ਐਂ ਲੱਗਦਾ ਵੀ ਘਰ ਦਾ ਕੰਮ ਨਾ ਕਰੀਏ, ਬਾਹਰ ਇੱਧਰ ਬਾਹਰ ਸੋਹਣੀ ਹਵਾ ਚੱਲਦੀ ਹੈ ਨਾ, ਐਂ ਲੱਗਦਾ ਵੀ ਇੱਥੇ ਬਾਹਰ ਹੀ ਬੈਠੇ ਰਹੀਏ। ਇੱਧਰ ਅੱਜ ਘਰ ਦੀ ਬੈਕ ਸਾਈਡ ਤੋਂ ਹਵਾ ਆ ਰਹੀ, ਇੱਧਰ ਬਹੁਤ ਜ਼ਿਆਦਾ ਸੋਹਣੀ ਹਵਾ ਲੱਗ ਰਹੀ ਆ। ਤੇ ਚਲੋ ਜੀ ਕੰਮ ਤਾਂ ਕਰਨਾ ਹੀ ਪੈਣਾ। ਬਸ 7 ਵੱਜ ਗਏ, ਮੈਂ ਕਮਰੇ 'ਚ ਤੇ ਗੈਲਰੀ 'ਚ ਪੋਚਾ ਲਾਤਾ ਤੇ ਰਸੋਈ 'ਚ ਲਗਾ ਰਹੀ ਸੀ। ਫਿਰ ਮੈਂ ਕਿਹਾ ਚਲੋ ਆਪਾਂ ਬਾਹਰ 2 ਮਿੰਟ ਨਾਲੇ ਹਵਾ ਲੈ ਕੇ ਆਉਣਾ, ਭਿੱਜੇ ਪਏ ਆ ਜੀ ਜਮਾ। ਤੇ ਜਸ਼ਨ ਦੇ ਡੈਡੀ ਪਿਆ ਰਿਹਾ ਪਾਣੀ ਪਸ਼ੂਆਂ ਨੂੰ, ਪਾਣੀ ਪੂਣੀ ਪਿਆ ਕੇ ਫਿਰ ਇਹ ਜਾਣਗੇ ਕੱਖ ਕੱਢਣ। ਘੰਟਾ ਡੇਢ ਘੰਟਾ ਲਾਏ ਆਉਂਦੇ ਹੁੰਦੇ ਆ ਜੀ ਰੋਟੀ ਵੇਲੇ ਨੂੰ। ਤੇ ਇਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ 10 ਵਜੇ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ। ਲਓ ਜੀ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਕਹਿੰਦੇ ਵੀਰਾ ਤਾਂ ਸਾਊ ਬਹੁਤ ਹੈ, ਸਾਊ ਵਾਲਾ। ਕਹਿੰਦੇ ਵੀਰਾ ਤਾਂ ਭੋਲਾ ਭਾਲਾ ਜਿਹਾ ਲੱਗਦਾ। ਭੋਲਾ ਭੋਲਾ ਕੋਈ ਨਹੀਂ ਜੀ, ਇਹ ਭੋਲੇ ਹੈ ਨਹੀਂਗੇ, ਵੀਡੀਓ 'ਚ ਹੀ ਭੋਲੇ ਲੱਗਦੇ ਆ ਕਿ ਨਹੀਂ? ਲਓ ਜੀ ਪਾਣੀ ਪਿਆ ਰਹੇ ਤੇ ਬਸ ਪਾਣੀ ਪੂਣੀ ਪਿਆ ਕੇ ਫਿਰ ਜਾਣਗੇ ਨਰਮੇ ਚੋਂ ਕੱਖ ਕੱਢਣ। ਕਿੰਨੇ ਕੁ ਰਹਿ ਗਏ? ਕਿੰਨੇ ਕੁ ਰਹਿ ਗਏ?
ਹੈ ਤਾਂ ਥੋੜੀ ਹੀ ਗੱਲ ਪਰ ਕੱਖ ਊਂ ਬਾਹਲੇ।
ਐਂ ਕਿਵੇਂ ਊਂ ਵਾਲੇ, ਕਿਵੇਂ ਊਂ ਥੋੜੇ ਊਂ ਵਾਲੇ, ਐਂ ਕਿਵੇਂ? ਮਤਲਬ ਵੀ ਕੱਖ ਜ਼ਿਆਦੇ ਆ, ਥਾਂ ਥੋੜਾ, ਕੱਖ ਜ਼ਿਆਦੇ ਆ।
ਥਾਂ ਥੋੜਾ, ਕੱਖ ਜ਼ਿਆਦਾ।
ਕੱਖ ਜੀ ਐ ਹੋ ਗਏ ਕੁਛ ਤਾਂ ਫਿਰ ਤੁਹਾਨੂੰ ਪਤਾ ਇੱਧਰ ਮੱਕੀ ਮੁੱਕੀ ਕੰਨੀ ਉਲਝੇ ਰਹੇ ਪਹਿਲਾਂ ਹਨਾ। ਤੇ ਫਿਰ ਖੜਾ ਕੇ ਪੀ ਜਾਣ ਤਾਂ ਕਿਹਨੂੰ ਧਰਨਾ, ਤੇ ਮੱਕੀ ਕੰਨੀ ਉਲਝੇ ਰਹੇ ਤੁਹਾਨੂੰ ਪਤਾ, ਫਿਰ ਫੱਕ ਫੁੱਕ ਲਾਉਣ ਲੱਗ ਗਏ ਤੇ ਨਰਮੇ ਕੰਨੀ ਧਿਆਨ ਹੀ ਨਹੀਂ ਹੋਇਆ। ਫਿਰ ਹੁਣ ਪਰਸੋਂ ਚੌਥੇ ਸੀਲਰ ਲਾ ਕੇ ਆਏ ਆ, ਸੀਲਰ ਲਾ ਕੇ ਤੇ ਹੁਣ 2-3 ਦਿਨ ਹੋ ਗਏ ਕੱਖ ਕੱਢਦਿਆਂ ਨੂੰ। ਕੱਢ ਦੇਣਗੇ ਜੀ ਥੋੜਾ ਜਿਹਾ ਥਾਂ, ਕਿੱਲੇ ਤੋਂ ਵੀ ਘੱਟ ਹੀ ਹੈ। ਤੇ ਬਸ ਆਪਾਂ ਪੋਚਾ ਲਾ ਲਈਏ ਜੀ ਹੁਣ ਫਟਾਫਟ। ਤੇ ਲਾਡੀ ਨੂੰ ਆਪਣੀ ਨੂੰ ਉੱਥੇ ਧੁੱਪ ਆ ਜਾਂਦੀ ਹੈ ਜੀ, ਤਾਂ ਕਰਕੇ ਹੁਣ ਪਾਣੀ ਪਿਆ ਕੇ ਬਸ 10-15 ਮਿੰਟਾਂ 'ਚ ਹੋਰ ਮੂੰਹ ਮਾਰ ਲੈਣੀ ਹੈ, ਜਿਹੜਾ ਖਾਣਾ ਹੋਇਆ ਤੇ ਖਾ ਲੈਣੀ ਹੈ, ਮੁੜ ਕੇ ਬਾਹਰ ਬੰਨ੍ਹ ਦਾਂਗੇ। ਲਓ ਜੀ ਮੰਮੀ ਨਾਲ ਮਿਲੋ।
ਮੰਮੀ ਕੱਢੀ ਜਾਂਦੇ ਆ ਝਾੜੂ। ਗਰਮੀ ਕਿੰਨੀ ਹੈ ਮੰਮੀ, ਹਨਾ? ਤੇ ਮੰਮੀ ਨੇ ਝਾੜੂ ਕੱਢਤਾ ਜੀ, ਮਗਰ ਦੀ ਮਗਰ ਮੈਂ ਲਾਈ ਜਾਂਦੀ ਸੀ ਪੋਚਾ।
2 ਕੁ ਮਿੰਟ ਹੀ ਖੜ ਜਾ ਬਸ, ਹੁਣ ਕੱਢ ਲੈ।
ਮੈਂ ਕਿਹਾ ਚੱਲ ਪੋਚੇ ਵਾਲਾ ਕੰਮ ਨਿਬੇੜ ਦਈਏ। ਤੇ ਜਸ਼ਨ ਆਪਣਾ ਪਿਆ, ਹੁਣ ਇਹਨੂੰ ਅੱਚ ਵੀ ਹੋਈ ਵੀ ਹੈ, ਪੱਖਾ ਛੱਡ ਦੇਣ ਕਿਹੜੇ ਵੇਲੇ।
ਉੱਠਿਆ ਕਰ ਇਸ ਵੇਲੇ ਪੁੱਤ, ਆਦਤ ਪੁੱਠੀ ਪੈਂਦੀ ਜਾਂਦੀ ਹੈ ਤੇਰੀ।
ਚਲੋ ਜੀ, ਆਪਾਂ ਲਾ ਲਈਏ ਪੋਚੇ।
ਖੇਤ ਵਗ ਜਾ। ਜਾ ਗੇੜਾ ਕੱਢਿਆ।
ਬਾਹਲੀ ਸੋਹਣੀ ਹਵਾ ਚੱਲੀ ਜਾਂਦੀ ਏਡੀ ਬਾਹਰ ਤਾਂ ਇੱਧਰ।
ਮੇਰੇ ਨਾਲ ਲੈ ਲੈ ਜਾ ਮੰਜਾ ਜਾ।
ਬਾਹਲੀ ਠੰਡੀ ਹਵਾ, ਏਸੀ ਲੱਗਿਆ ਪਿਆ, ਸ਼ਿਮਲਾ ਬਣਿਆ ਪਿਆ ਸ਼ਿਮਲਾ।
ਉੱਥੇ ਲੈ ਜਾ ਹਵਾ ਜਾ ਮੰਜਾ।
ਘਰੇ ਤਾਂ ਉਹੀ ਆ ਗਰਮੈਸ਼ ਜੀ, ਹੁਮਸ ਜੀ, ਪਤਾ ਨਹੀਂ ਕਾਹਤੋਂ ਲੱਗਦੀ ਇੰਨੀ।
ਦੇਖੋ, ਬਸ ਮੈਂ ਉਹ ਸਾਹਮਣੇ ਚੋਂ ਕੱਢ ਲੈਣੀ।
ਲਓ ਜੀ, ਆਪਾਂ ਲੱਗ ਗਏ ਜੀ ਪੋਚੇ ਲਾਉਣ ਤੇ ਕਮਰੇ ਤੇ ਗੈਲਰੀ ਤਾਂ ਮੈਂ ਲਾ ਲਿਆ ਸੀ ਤੇ ਰਸੋਈ 'ਚ, ਰਸੋਈ ਤੇ ਬੈਕ ਰਹਿ ਗਈ ਜਾਂ ਆਪਣਾ ਹਾਂ ਜਿੱਥੇ ਆਪਾਂ ਰੋਟੀ ਪਕਾਉਣਾ ਇਹ ਚੌਂਤਰਾ, ਤੇ ਇਹ ਚੌਂਤਰੇ ਤਾਂ ਆਪਾਂ ਡੇਲੀ ਹੀ ਪੋਚਾ ਲਾਉਣੇ ਹੁੰਦੇ ਆ ਜੀ। ਸਾਡੀ ਨਿੱਕੀ ਜਿਹੀ ਰਸੋਈ ਹੈ ਜੀ ਤੇ ਸਮਾਨ ਸੱਲਾ ਥੋੜਾ ਜਿਹਾ ਜ਼ਿਆਦਾ ਹੈ ਰਸੋਈ 'ਚ। ਕਦੇ ਕਦੇ ਤਾਂ ਵਧੀਆ ਬੁੱਲਾ ਜਿਹਾ ਆਉਂਦਾ ਜੀ ਜਦੋਂ ਆਉਂਦਾ ਹਵਾ ਦਾ, ਤੇ ਬਾਹਰ ਤਾਂ ਬਹੁਤ ਸੋਹਣੀ ਚੱਲੀ ਜਾਂਦੀ ਹਵਾ। ਐਂ ਕਰਦਿਆਂ ਦੀ ਆਪਣੀ ਗਰਮੀ ਟੱਪ ਜੂ ਜੀ, ਗਰਮੀ ਗਰਮੀ ਕਰਦਿਆਂ ਦੀ ਜਾਂ ਐਂ ਅੱਜ ਮੀਂਹ ਪਾਊਗਾ, ਸਵੇਰੇ ਮੀਂਹ ਪਾਊਗਾ ਤੇ ਆਪਾਂ ਗਰਮੀ ਟਪਾ ਲਾਂਗੇ ਐਂ ਕਰਦੇ। ਬਾਕੀ ਜੀ ਉਹ ਹੋ ਗਿਆ ਹੁਣ ਨਾ, ਗਰਮੀ ਜ਼ਿਆਦਾ ਪੈਂਦੀ ਆ ਹੁਣ, ਠੰਡ ਘੱਟ ਪੈਂਦੀ, ਠੰਡ ਦੇ ਮਹੀਨੇ ਘੱਟ ਹੁੰਦੇ ਆ ਤੇ ਗਰਮੀ ਬਹੁਤ ਜ਼ਿਆਦਾ ਪੈਂਦੀ ਆ। ਹੁਣ ਤਾਂ ਬਸ ਕਿਹੜੀ ਠੰਡ ਪੈਂਦੀ ਹੈ, ਨਾਂ ਦੀ ਠੰਡ ਆ ਵੀ ਸਿਆਲ ਆ ਹਨਾ, ਅੱਗੇ ਪੈਂਦੀ ਹੁੰਦੀ ਠੰਡ ਤਾਂ। ਹੁਣ ਉਹ ਹੈ ਜੀ ਲੋਕ ਮੀਂਹ ਤਾਂ ਨਹੀਂ ਕੁਛ ਜ਼ਿਆਦਾ ਪੈਂਦੇ ਵੀ ਦਰਖਤ ਲਾ ਕੇ ਰਾਜੀ ਨਹੀਂ, ਜਿਵੇਂ ਪੇੜ ਪੌਦੇ ਹਨਾ। ਹੁਣ ਜਿਵੇਂ ਉਧਰ ਜੇ ਪਹਾੜਾਂ ਕੰਨੀ, ਉਧਰ ਹਿਮਾਚਲ ਹਿਮੂਚਲ ਕੰਨੀ ਕਿੰਨੇ ਜ਼ਿਆਦੇ ਉਹ ਹੁੰਦੇ ਆ ਹਨਾ ਉਧਰ ਪੇੜ, ਤੇ ਤਾਂ ਕਰਕੇ ਉਧਰ ਮੀਂਹ ਜ਼ਿਆਦਾ ਪੈਂਦਾ। ਉਧਰ ਤਾਂ ਖਬਰਾਂ 'ਚ ਸੁਣਦੇ ਹੀ ਆ ਵੀ ਉਹਦੀ ਆਖ ਦਿੰਦੇ ਅੱਜ ਵੀ ਮੀਂਹ ਪੈ ਗਿਆ, ਬਹੁਤ ਜ਼ਿਆਦਾ ਮੀਂਹ ਪੈਂਦਾ ਉਧਰ, ਆਪਣੇ ਘੱਟ ਪੈਂਦਾ ਮੀਂਹ। ਆਪਣੇ ਲੋਕ ਬਸ ਦਰਖਤ ਪਟਾਉਣ ਲੱਗ ਜਾਂਦੇ ਹੈਗੇ। ਚਲੋ ਜੀ, ਹੁਣ ਆਪਾਂ ਲਾ ਲਈਏ ਚੌਂਤਰੇ ਤੇ।
ਲਓ ਜੀ, ਆਪਾਂ ਲੱਗ ਚੌਂਕਰੇ। ਇੱਥੇ ਆਪਾਂ ਡੇਲੀ ਵੀ ਪੋਚਾ ਲਾਉਣਾ ਹੀ ਲਾਉਣਾ ਜੀ, ਕਿਉਂਕਿ ਇੱਕ ਤਾਂ ਮਾੜਾ ਮੋਟਾ ਕੋਈ ਦੁੱਧ ਬਾਹਰ ਡੁੱਲ ਜਾਂਦਾ ਹਨਾ, ਫੇਰ ਆਪਾਂ ਚੁੱਲ੍ਹੇ ਤੇ ਕੰਮ ਕਰਨਾ, ਕੋਈ ਮਾੜੇ ਮੋਟੇ ਕਾਲੇ ਭਾਂਡੇ ਹੁੰਦੇ ਆ ਜਿਹੜੇ, ਉਹ ਤਾਂ ਆਪਾਂ ਸਟੈਂਡ ਜੇ ਹੈਗੇ ਆਪਣੇ ਉਹਨਾਂ ਦੇ ਧਰਦੇ ਆ, ਪਰ ਫੇਰ ਵੀ ਮੱਲੋ ਮੱਲੀ ਮਾੜਾ ਮੋਟਾ ਤਾਂ ਲੱਗ ਹੀ ਜਾਂਦੇ ਹਨਾ ਦਾਗ। ਤੇ ਬਾਕੀ ਰੋਟੀ ਪਕਾਉਣੀ ਸੀ ਇੱਥੇ ਹਨਾ, ਐ ਹੋ ਜਾਂਦਾ ਵੀ ਸੋਹਣਾ ਲੱਗਦਾ ਗਾ ਬਾਕੀ ਜੀ। ਲਓ ਜੀ, ਆਪਾਂ ਆ ਗਏ ਰਾਏ ਭਾਲਣ। ਇੱਥੇ ਰਾਏ ਦੀਆਂ ਬੱਲਾਂ ਘੱਟ ਆ, ਘਾਹ ਬਾਹਲਾ। ਰਾਇਆਂ ਦਾ ਪਤਾ ਨਹੀਂ ਥਿਆਉਣਗੇ ਕਿ ਨਹੀਂ, ਸਪੜਾ ਨਾ ਕੋਈ ਹੋਵੇ। ਉਦੋਂ ਤਾਂ ਨਹੀਂ ਮੈਂ ਕੱਢਤਾ ਸੀਗਾ ਘਾਹ, ਸਾਡੇ ਮਗਰੋਂ ਇੰਨਾ ਬੁਰਾ ਹਾਲ ਹੋ ਗਿਆ। ਗਰਮੀ ਹੈ ਜੀ ਹੁਣ ਤਾਂ, ਕੋਈ ਥਿਆਊਗਾ ਪਤਾ ਨਹੀਂ ਨਹੀਂ। ਆਪਾਂ ਰਗੜਨੀ ਹੈ ਚਟਨੀ, ਮੱਥਾ ਮਰਾਉਣਗੇ ਪਰ ਥਿਆ ਤਾਂ ਜਾਣਗੇ, ਕਿਉਂਕਿ ਧੁੱਪ ਨਹੀਂ ਨਾ ਲੱਗਦੀ ਬੱਲਾਂ ਨੂੰ। ਜੇ ਬੱਲਾਂ ਨੂੰ ਧੁੱਪ ਲੱਗੇ ਫੇਰ ਹੀ ਰਾਏ ਕਿਰਨਗੇ। ਲੱਗੇ ਤਾਂ ਬਹੁਤ ਪਏ ਆ ਪਰ ਹਰੇ ਆ। ਇਹ ਰਾਏ ਵੀ ਫੇਰ ਹੀ ਸਵਾਦ ਹੁੰਦੇ ਆ ਜੀ ਜੇ ਆਪਦੀ ਆਪ ਝੜਨ ਇਹ। ਜੇ ਆਪਾਂ ਐ ਬੱਲ ਤੋਂ ਤੋੜ ਲਈਏ ਫੇਰ ਇਹ ਕੌੜੇ ਹੁੰਦੇ ਆ। ਆਪਦੀ ਆਪ ਝੜਿਆ ਪਿਆ ਹੋਵੇ ਜਿਹੜੇ, ਉਹ ਵਧੀਆ ਹੁੰਦੇ ਆ। ਥਿਆ ਦਿਓ ਭਰਾਵਾ, ਕੱਚੇ ਤਾਂ ਬਹੁਤ ਜ਼ਿਆਦੇ ਖੜੇ ਆ ਜੀ, ਅਣਗਿਣਤੀ ਖੜੇ ਆ ਕੱਚੇ ਤਾਂ, ਪਰ ਕਿਰਿਆ ਕੋਈ ਨਹੀਂ। ਆਹ ਦੇਖੋ ਜੀ, ਇੰਨੇ ਖੜੇ ਆ, ਉਹ ਤਾਂ ਦਿਸਦੇ ਨਹੀਂ ਹੋਣੇ ਵੀਡੀਓ 'ਚ। ਜਿਹੜੇ ਸ਼ਹਿਰਾਂ 'ਚ ਰਹਿੰਦੇ ਆ ਭੈਣ ਭਰਾ, ਉਹ ਤਾਂ ਮੁੱਲ ਲੈਂਦੇ ਆ, ਆਪਣੇ ਤਾਂ ਵਾਧੂ ਹੁੰਦੇ ਆ, ਪਰ ਧੁੱਪ ਨਹੀਂ ਨਾ ਲੱਗਦੀ ਬੱਲਾਂ ਨੂੰ। ਜਿੰਨੀ ਜ਼ਿਆਦਾ ਧੁੱਪ ਲੱਗੂਗੀ ਓਨੀ ਛੇਤੀ ਕਿਰਦੇ ਆ। ਊਂ ਤਾਂ ਢੇਰ ਹੀ ਲੱਗੇ ਪਏ ਆ, ਇੰਨੇ ਜ਼ਿਆਦੇ ਆ। ਮੱਥਾ ਮਾਰਦੇ ਆ ਜਿੱਥੇ ਆਉਣਗੇ ਤਾਂ। ਥਿਆ ਜੋ ਭਰਾਵੋ, ਮੈਂ ਚਟਨੀ ਰਗੜਨੀ ਆ, ਮੁੜ ਕੇ ਰੋਟੀ ਪਕਾਉਣੀ ਆ, ਇੱਕ ਵੇਲਾ ਹੋ ਜਾਊਗਾ। ਜਸ਼ਨ ਦਾ ਡੈਡੀ ਜਾ ਵੜੇ ਜੀ ਕੱਖ ਮਾਰਨ, ਕੱਖ ਕੱਢਣ। ਇੱਕ ਥਿਆ ਮਿਹਨਤ ਤਾਂ ਪੱਲੇ ਪਈ। ਆ ਦੇਖੋ, ਲਓ ਜੀ, ਇੰਨੇ ਤੇ ਆ ਗਏ। ਮੱਥਾ ਤਾਂ ਵੱਜਿਆ, ਪਸੀਨਾ ਬਹੁਤ ਆ ਗਿਆ। ਤੇ ਪਰ ਆਏਂ ਆ ਜੀ, ਜਿਹੜੇ ਨਾ ਵੀ ਝੜੇ ਹੁੰਦੇ ਆ, ਆਪਦੀ ਆਪ ਲੱਥੇ ਪਏ ਹੁੰਦੇ ਆ, ਉਹ ਵਧੀਆ ਹੁੰਦੇ ਆ। ਜਿਹੜੇ ਆਪਾਂ ਬਾਲਣੋਂ ਤੋੜਦੇ ਆ, ਉਹ ਕੌੜੇ ਹੁੰਦੇ ਆ। ਚਲੋ ਜੀ, ਬਸ ਹੁਣ ਆਪਾਂ ਜਾ ਕੇ ਰਗੜ ਲਈਏ ਚਟਨੀ, ਫਿਰ ਬਣਾਈਏ ਦਵਾ ਦਵ ਰੋਟੀ। ਐਨੇ ਮੰਮੀ ਪਸ਼ੂ ਬਾਹਰ ਬੰਨ੍ਹ ਕੇ ਤੇ ਬੋਕਰ ਲਾ ਦੇਣਗੇ ਪਸ਼ੂਆਂ ਥੱਲੇ, ਤੇ ਆਪਾਂ ਰੋਟੀ ਬਣਾ ਲਾਂਗੇ। ਬਸ ਫਿਰ ਸਾਰੇ ਜਣੇ ਖਾ ਲਾਂਗੇ। ਉਧਰੋਂ ਜਸ਼ਨ ਦੇ ਡੈਡੀ ਵੀ ਆ ਜਾਣਗੇ, ਫੋਨ ਕਰ ਦਾਂਗੇ ਉਹਨਾਂ ਨੂੰ ਜਦੋਂ ਰੋਟੀ ਬਣ ਗਈ। ਲਓ ਜੀ, ਆਪਾਂ ਰਗੜਨ ਲੱਗ ਗਏ ਚਟਨੀ। ਦੋ ਤਿੰਨ ਮੈਂ ਵਿੱਚ ਹਰੀਆਂ ਮਿਰਚਾਂ ਪਾ ਲਈਆਂ, ਕੁਛ ਆਪਾਂ ਲਾਲ ਪਾ ਲਈਆਂ। ਸਾਡਾ ਘੋਟਾ ਜੀ ਉਹ ਹੈਗਾ ਹੋਮਮੇਡ ਜੋ ਘੋਟਾ ਅਸੀਂ ਘਰੇ ਹੀ ਬਣਾਇਆ ਸੀ, ਇਹ ਬਹੁਤ ਚਿਰ ਹੋ ਗਿਆ ਇਹਨੂੰ। ਡੈਡੀ ਨੂੰ ਕਹਿੰਦੇ ਹੁੰਦੇ ਆ ਵੀ ਡੈਡੀ ਦਾ ਟਾਈਮ ਹੀ ਨਹੀਂ ਲੱਗਦਾ, ਵੀ ਡੈਡੀ ਹੋਰ ਬਣਾ ਦਿਓ ਨਿੰਮ ਦਾ, ਤੇ ਮੁੜ ਕੇ ਵੀ ਵਧੀਆ ਉਹ 'ਤੇ ਰੰਦਾ ਰੁੰਦਾ ਮਾਰ ਕੇ ਸਮਾਰ ਕੇ ਉਹਨੂੰ ਵਧੀਆ ਉਹ ਦਿਓ ਸੋਹਣਾ ਜਿਹਾ ਬਣਾ ਕੇ। ਇਹ ਜੀ ਬਸ ਉਹ ਬਣਾਤਾ ਤੇ ਇਹਦੇ ਰੰਦਾ ਰੁੰਦਾ ਉਹ ਨਹੀਂ ਫੇਰਦੇ ਹੁੰਦੇ ਜਿਹੜਾ ਪਤਾ ਨਹੀਂ ਕੀ ਹੁੰਦਾ ਉਹ, ਤੇ ਤਾਂ ਕਰਕੇ ਬਾਹਲਾ ਟਾਈਮ ਹੋ ਗਿਆ ਇਹਨੂੰ ਵਿਚਾਰੇ ਨੂੰ। ਪਰ ਆਏਂ ਆ ਵੀ ਮਸਾਲਾ ਮਸੂਲਾ ਚਟਨੀ ਵਗੈਰਾ ਰਗੜੀ ਮਿੰਟ ਮਿੰਟ 'ਚ ਰਗੜੀ ਜਾਂਦੀ ਆ ਜਾਂਦਾ। ਜਿੰਨਾ ਘੋਟਾ ਭਾਰਾ ਹੋਵੇ ਨਾ, ਓਨਾ ਹੀ ਟਾਈਮ ਘੱਟ ਲੱਗਦਾ, ਛੇਤੀ ਰਗੜਿਆ ਜਾਂਦਾ ਮਸਾਲਾ ਵਗੈਰਾ। ਅੱਜ ਆਪਾਂ ਚਟਨੀ ਨੂੰ ਕਲਕਾਉਂਦੇ ਨਹੀਂ ਜੀ, ਅੱਜ ਆਪਾਂ ਮੱਖਣੀ ਧਰ ਕੇ ਖਾਵਾਂਗੇ। ਚਲੋ ਜੀ, ਹੁਣ ਆਪਾਂ ਛਿੱਲ ਲਈਏ ਰਾਏ, ਤੇ ਰਾਏ ਤਾਂ ਜੀ ਮਸਾਂ ਹੀ ਥਿਆਉਂਦੇ ਆ। ਘਾਹ ਦਾ ਕਰਕੇ ਉਹ ਹੋਇਆ ਪਿਆ ਜੀ, ਜੇ ਘਾਹ ਨਾ ਹੋਵੇ ਨਾ ਤੇ ਧੁੱਪ ਲੱਗੇ ਛੇਤੀ ਕਰਨ। ਤੇ ਇਹ ਮੈਂ ਉਹ ਤੋੜ ਕੇ ਲਿਆਈ ਆ ਜਿਹੜੇ ਆਪੇ ਝੜੇ ਹੁੰਦੇ ਆ। ਕਹਿੰਦੇ ਵੀ ਜੇ ਆਪੇ ਝੜੇ ਹੁੰਦੇ ਆ ਜਿਹੜੇ ਉਹ ਤੋੜੀਏ ਤਾਂ ਇਹ ਕੌੜੇ ਨਹੀਂ ਹੁੰਦੇ ਬਿਲਕੁਲ ਵੀ। ਚਲੋ ਆਪਾਂ ਛਿੱਲ ਲਈਏ ਇਹਨਾਂ ਨੂੰ ਦਵਾ ਦਵ, ਫਿਰ ਆਪਾਂ ਰੋਟੀ ਬਣਾ ਕੇ ਆਟਾ ਗੁੰਨੀਏ। ਮੰਮੀ, ਟੈਂਕੀ ਤਾਂ ਨਹੀਂ ਭਰੀ? ਵਾਹਵਾ ਚਿਰ ਹੋ ਗਿਆ ਲਾਈ ਨੂੰ, ਭਰ ਗਈ। ਜਸ਼ਨ ਦੇ ਡੈਡੀ ਪਾਣੀ ਪਿਆਉਂਦੇ ਸੀ ਉਦੋਂ ਲਾ ਕੇ ਗਏ ਸੀਗੇ, ਪਾਣੀ ਥੋੜਾ ਹੀ ਸੀਗਾ ਤੇ ਕਹਿੰਦੇ ਸੀ ਨਿਗਾਹ ਰੱਖਿਓ।
ਕਿਉਂਕਿ ਆਏ ਆ ਜੀ ਮੁੱਲ ਦਾ ਪਾਣੀ, ਸਾਡੇ ਵਾਟਰ ਬਾਕਸ ਦਾ ਪਾਣੀ ਬਹੁਤ ਜ਼ਿਆਦਾ ਥੋੜ੍ਹਾ ਆਉਂਦਾ ਹੁਣ, ਅੱਗੇ ਵਧੀਆ ਆਉਂਦਾ ਹੁੰਦਾ ਸੀ, ਹੁਣ ਥੋੜ੍ਹਾ ਆਉਂਦਾ। ਤੇ ਵੀ ਚਲੋ ਡੰਗ ਜਿਹਾ ਲੈ ਜਾਂਦਾ। ਆਏ ਆ ਵੀ ਪਾਣੀ ਹੈ ਨਾ ਅਸੀਂ ਪੂਰੀ ਨਿਗਾਹ ਰੱਖਦੇ ਹਾਂ, ਸਾਨੂੰ ਪਤਾ ਵੀ ਸਾਡੀ ਟੈਂਕੀ 40 30-40 ਮਿੰਟਾਂ 'ਚ ਭਰ ਜਾਂਦੀ ਹੈ। ਤੇ ਫਿਰ ਆਏ ਆ ਜੀ ਪਾਣੀ ਹੁਣ ਵੇਸਟ ਤਾਂ ਨਹੀਂ ਕਰਨਾ ਹੈ ਨਾ, ਖਰਾਬ ਮੁੱਲ ਦਾ ਪਾਣੀ ਹੈਗਾ। ਪਹਿਲਾਂ ਵੀ ਕੈਂਟਰ ਪਵਾਏ ਸੀ ਤੇ ਹੁਣ ਤਾਂ ਖੈਰ ਖਾਲ 'ਚੋਂ ਭਰ ਲਈ ਸੀ, ਕੋਲੇ ਖਾਲ ਚੱਲੀ ਜਾਂਦਾ ਸੀ, ਉੱਥੇ ਲਾ ਲਈ ਸੀ ਮੋਟਰ। ਚਲੋ ਜੀ ਐਂ ਡੰਗ ਲੈ ਜਾਂਦਾ। ਚਲੋ ਜੀ ਆਪਾਂ ਰਗੜ ਲਈਏ ਚਟਨੀ, ਫਿਰ ਗੁੰਨੀਏ ਦਵਾ ਦਵਾ ਆਟਾ, ਫਿਰ ਆਪਣੀ ਵੀਡੀਓ ਆਈ ਲੰਮੀ ਹੋ ਜੂਗੀ। ਲਓ ਜੀ ਮੰਮੀ ਲਾ ਰਹੇ ਨੇ ਬੋਕਰ ਤੇ ਆਪਾਂ ਗੁੰਨਦੇ ਆਟਾ। ਬਸ ਮੈਂ ਕਿਹਾ ਚਲੋ ਆਪਾਂ ਵੀਡੀਓ ਸ਼ੇਅਰ ਕਰਦੇ ਮਾੜੀ ਜੀ। ਪਸ਼ੂ ਬੰਨ੍ਹ ਤੇ ਬਾਹਰ ਤੇ ਗਰਮੀ ਬਹੁਤ ਜ਼ਿਆਦਾ ਹੈ ਜੀ। ਲਓ ਜੀ ਲਾਡੀ, ਦੇਖੋ ਲਾਡੀ ਕਿੱਡੀ ਹੋ ਗਈ ਲਾਡੀ। ਤੇ ਚਲੋ ਜੀ ਪਸ਼ੂ ਆਰਾਮ ਨਾਲ ਬਹਿ ਜਾਣਗੇ, ਹਵਾ ਬਹੁਤ ਸੋਹਣੀ ਚੱਲੀ ਜਾਂਦੀ ਆ। ਦੇਖੋ ਇੱਥੇ ਤਾਂ ਬਹੁਤ ਸੋਹਣੀ ਹਵਾ ਲੱਗਦੀ ਹੈ, ਘਰੇ ਨਹੀਂ ਇੰਨਾ ਪਤਾ ਲੱਗਦਾ, ਪਰ ਬਾਹਰ ਬਹੁਤ ਸੋਹਣੀ ਹਵਾ ਲੱਗਦੀ ਹੈ। ਤੇ ਚਲੋ ਜੀ ਆਪਾਂ ਆਟਾ ਗੁੰਨੀਏ, ਮੈਂ ਛਾਣ ਕੇ ਰੱਖਿਆ ਸੀ ਆਟਾ। ਲਓ ਜੀ ਪਹਿਲਾਂ ਭੈਣ ਦਾ ਫੋਨ ਆ ਗਿਆ, ਉਹਦੇ ਨਾਲ ਗੱਲ ਕਰਨ ਲੱਗ ਗਏ ਤੇ ਆਪਾਂ ਬਸ ਥੋੜ੍ਹੀਆਂ ਹੀ ਰਹਿ ਗਈਆਂ ਆਪਣੇ ਕੋਲ ਰੋਟੀਆਂ, ਤੇ ਜਾਂ ਤਾਂ ਸ਼ੇਰੂ ਤੇ ਜਿੰਮੀ ਦੀਆਂ ਪਕਾਉਣੀਆਂ। ਤੇ ਟਾਈਮ ਜੀ 9 ਵਜੇ ਦੇ ਵਿੱਚ 10 ਕੁ ਮਿੰਟ ਰਹਿ ਗਈ, ਬਸ 9 ਵਜੇ ਨਾਲ ਰੋਟੀ ਪਕਾ ਕੇ ਆਪਾਂ ਤੇ 10-15 ਮਿੰਟਾਂ 'ਚ ਖਾ ਲਾਂਗੇ। 10 ਵਜੇ ਦੇ ਨਾਲ ਜੀ ਆਪਣਾ ਸਾਰਾ ਕੰਮ ਨਿਬੜ ਜਾਂਦਾ ਹੁੰਦਾ। ਤੇ ਮੰਮੀ ਨੇ ਉੱਧਰ ਬੋਕਰ ਮਾਰ ਕੇ ਕੂੜਾ ਸਿੱਟਤਾ ਤੇ ਮੈਂ ਇੱਧਰ ਰੋਟੀ ਮੈਂ ਆਥਣੇ ਕਰਕੇ ਸਵੇਰੇ ਮੈਂ ਪਕਾ ਲੈਂਦੀ ਹੁੰਦੀ ਹਾਂ, ਕਿਉਂਕਿ ਫਿਰ ਮੰਮੀ ਉੱਧਰ ਪਸ਼ੂਆਂ ਨੂੰ ਵੀ ਤੁਹਾਨੂੰ ਪਤਾ ਹੈ ਨਾ, ਇੱਕ ਜਣਾ ਤਾਂ ਪਸ਼ੂਆਂ 'ਚ ਚਾਹੀਦਾ, ਲੇਟੀ ਦਾਣਾ ਧਰਨਾ ਹੁੰਦਾ। ਤੇ ਮੰਮੀ ਨੇ ਗੋਹਾ ਉੱਧਰ ਸਿੱਟਤਾ, ਮੈਨੂੰ ਲੱਗਦਾ ਗੋਹਾ ਕੂੜਾ ਤਾਂ ਨਿਬੇੜਤਾ ਕੰਮ ਪਸ਼ੂਆਂ ਵਾਲਾ ਵੀ, ਤੇ ਹੁਣ ਖਲ ਦਾਣਾ ਭਿਉਂ ਦੇਣਗੇ। ਬਸ ਇਹ ਰੋਟੀ ਪੱਕ ਪੈਂਦੀ ਹੈ, ਫਿਰ ਤਾਂ ਕੰਮ ਨਿਬੜਿਆ ਵਰਗਾ ਹੀ ਹੁੰਦਾ ਵਾ। ਰੋਟੀ ਖਾ ਲੈਂਦੇ ਆ ਜਦੋਂ ਸਾਰੇ, ਫਿਰ ਤਾਂ ਬਸ ਇਕੱਲੇ ਭਾਂਡੇ ਭਾਂਡੇ ਚੱਕਣੇ ਹੁੰਦੇ ਆ। ਬਾਕੀ ਜੋ ਉਹੀ ਕੰਮ ਹੁੰਦਾ ਨਾ ਰੋਜ਼ ਵਾਲਾ, ਰੋਜ਼ ਜਿੰਨਾ ਕਰਕੇ ਪੈਂਦੇ ਆ ਤੜਕੇ ਨੂੰ ਉਹੀ ਤਿਆਰ ਦਾ ਤਿਆਰ। ਕਦੇ ਕਦੇ ਤਾਂ ਐਂ ਜਿਹਾ ਲੱਗਦਾ ਵੀ ਕੋਈ ਨਵਾਂ ਕੰਮ ਹੋਵੇ, ਤੇ ਪਰ ਕਿੱਥੇ ਜੀ, ਉਹੀ ਕੰਮ ਰੋਜ਼ ਵਾਲਾ। ਬਾਕੀ ਜੀ ਨਾ ਉਹ ਹੈਗਾ, ਪਹਿਲਾਂ ਤਾਂ ਬਹੁਤ ਦਹਿਮ ਜਿਹਾ ਲੱਗਦਾ ਸੀਗਾ ਕਿ ਪੋਚੇ ਪੂਚੇ ਲਾਏ ਜਦੋਂ ਉਦੋਂ, ਤੇ ਹੁਣ ਤਾਂ ਹਵਾ ਚੱਲੀ ਜਾਂਦੀ ਸੋਹਣੀ ਵਧੀਆ, ਇੱਥੇ ਹਵਾ ਲੱਗਦੀ ਹੈ। ਚੁੱਲ੍ਹੇ ਮੂਹਰੇ ਬਹਿ ਕੇ ਰਾੜਦੇ ਆ ਜੀ ਤਾਂ ਬਾਹਲੀ ਗਰਮੀ ਆਉਂਦੀ, ਤਾਂ ਔਰ ਹੀ ਆਉਣ ਲੱਗ ਜਾਂਦੇ, ਫਿਰ ਤਾਂ ਕਰਕੇ ਮੈਂ ਤਾਂ ਹੀ ਘਿਓ ਲਾ ਦਿੰਦੀ ਹੁੰਦੀ ਹਾਂ, ਕਿਉਂ ਇਕੱਲੇ ਜਣੇ ਨੂੰ ਟਾਈਮ ਲੱਗ ਜਾਂਦਾ, ਦੋ ਜਣਿਆਂ ਨੂੰ ਤਾਂ ਚਲੋ ਟਾਈਮ ਨਹੀਂ ਲੱਗਦਾ। ਤੇ ਚਲੋ ਜੀ ਖਾ ਲਓ ਸਾਰੇ ਜਣੇ ਰੋਟੀ।
ਬਸ ਰੋਟੀ ਰੂਟੀ ਪਕਾ ਕੇ ਮੈਂ ਨਾਲ ਦੀ ਨਾਲ ਫੋਨ ਕਰ ਦੂੰਗੀ। ਜਸ਼ਨ ਦੇ ਡੈਡੀ ਰੋਟੀ ਖਾ ਜਾਣਗੇ ਤੇ ਡੈਡੀ ਤਾਂ ਇੱਥੇ ਹੀ ਹੈ ਮੈਨੂੰ ਲੱਗਦਾ, ਬੱਲਾਂ ਕੰਨੀ ਫਿਰਦੇ ਸੀਗੇ। ਕੱਲ੍ਹ ਵੀ ਡੈਡੀ ਨੇ ਘਾਹ ਜਿਹਾ ਕੱਢਿਆ ਥੋੜ੍ਹਾ ਜਿਹਾ ਬੱਲਾਂ 'ਚ ਤੇ ਇੰਨੇ ਨਾਲ ਆਏ ਵਧੀਆ ਸਬਜ਼ੀ ਜੀ ਦਿਸਣ ਲੱਗ ਗਈ। ਅੱਗੇ ਤਾਂ ਘਾਹ ਨੇ ਜਮੀ ਲੁਕੋ ਰੱਖੀ ਸੀਗੀ। ਉਦੋਂ ਪਿੱਛੇ ਜੇ ਤਾਂ ਮੈਂ ਸਾਫ਼ ਕਰਤਾ ਸੀ ਜੀ, ਘਾਹ ਕੱਢਤਾ ਸੀ ਬੱਲਾਂ 'ਚੋਂ ਮੈਂ ਤੇ ਜਸ਼ਨ ਦੇ ਡੈਡੀ ਨੇ। ਹੁਣ ਫਿਰ ਅਸੀਂ ਉੱਧਰ ਵਗ ਗਏ। ਕੁਛ ਕੁਛ ਜੀ ਐਂ ਹੋ ਜਾਂਦਾ, ਗਰਮੀ ਬਾਹਲੀ ਹੁੰਦੀ ਹੈ, ਕੀ ਕਰੀਏ ਹੈ ਨਾ। ਐਂ ਲੱਗਦਾ ਹੁੰਦਾ ਵੀ ਕੰਮ ਧੰਦਾ ਕਰਕੇ ਵੀ ਅੰਦਰ ਵੜ ਜਾਈਏ ਹੈ ਨਾ। ਜੇ ਕਦੇ ਐਂ ਹੋਵੇ ਵੀ ਦਿਨ ਹੈ ਨਾ ਬੱਦਲਵਾਈ ਜਿਹੀ ਹੋਵੇ, ਵਧੀਆ ਛਾਂ ਜੀ, ਅਤੇ ਫਿਰ ਮਾੜੀ ਮਾੜੀ ਹਵਾ ਚੱਲਦੀ ਹੋਵੇ, ਚਲੋ ਉੱਦੇ ਦੇਖਾਂਗੇ ਕਦੇ ਕੋਈ ਇਹੋ ਜਿਹਾ ਮੌਸਮ ਬਣਿਆ ਜਿੱਦੇ, ਉੱਦੇ ਕੱਢ ਕੇ ਆਵਾਂਗੇ ਸਾਰਾ ਘਾਹ ਦੁਬਾਰੇ। ਕਿਉਂਕਿ ਐਂ ਹੁੰਦਾ ਜੀ, ਘਾਹ ਹੁੰਦਾ ਜਦੋਂ ਫਿਰ ਸਬਜ਼ੀ ਘੱਟ ਲੱਗਦੀ, ਜਦੋਂ ਵਧੀਆ ਹਵਾ ਲੱਗਦੀ ਹੈ ਬੱਲਾਂ ਨੂੰ ਸਮਾਰ ਕੇ, ਫਿਰ ਸਬਜ਼ੀ ਵੱਧ ਲੱਗਦੀ ਹੈਗੀ। ਹੁਣ ਰਾਏ ਇੰਨੇ ਲੱਗੇ ਪਏ ਆ ਤੇ ਘਾਹ ਦਾ ਕਰਕੇ ਧੁੱਪ ਹੀ ਨਹੀਂ ਲੱਗਦੀ ਉਹਨਾਂ ਨੂੰ, ਕਿਉਂਕਿ ਧੁੱਪ ਛਾਂ ਦੋਨੇ ਜ਼ਰੂਰੀ ਹੁੰਦੇ ਆ ਬੱਲਾਂ ਵਾਸਤੇ। ਪਾਣੀ ਜਿੰਨਾ ਪਾਣੀ ਜ਼ਰੂਰੀ ਹੁੰਦਾ, ਓਨੀ ਧੁੱਪ ਜ਼ਰੂਰੀ ਹੁੰਦੀ ਆ। ਤੇ ਧੁੱਪ ਨਹੀਂ ਲੱਗਦੀ, ਘਾਹ ਕੱਖ ਇੰਨੇ ਜ਼ਿਆਦਾ ਹੋਏ ਪਏ ਆ ਤੇ ਰਾਏ ਵਾਧੂ ਲੱਗੇ ਪਏ ਆ ਦੇਸ਼ ਮੁਲਕ ਦੇ। ਹੁਣ ਮਾੜੀ ਮੋਟੀ ਧੁੱਪ ਲੱਗੇ ਫੇਰ ਰਾਏ ਕਰਨਗੇ। ਮਸਾਂ ਭਾਲ ਕੇ ਲਿਆਈ ਮੈਂ ਅੱਜ, ਇੰਨਾ ਘਾਹ ਸੀ, ਮੈਨੂੰ ਤਾਂ ਡਰ ਲੱਗੇ ਕਿਤੇ ਕੋਈ ਸੱਪ ਸੁੱਪ ਹੀ ਨਾ ਬੈਠਾ ਹੋਵੇ ਠੰਡੇ ਥਾਂ 'ਚ, ਥੱਲੇ ਪਾਣੀ ਲੱਗਿਆ ਹੋਇਆ। ਚਲੋ ਜੀ ਆਪਾਂ ਪਕਾ ਲਈਏ ਰੋਟੀ, ਫਿਰ ਮਿਲਦੇ ਹਾਂ। ਲਓ ਜੀ ਰੋਟੀ ਖਾਵਾਂਗੇ ਆਪਾਂ ਮੱਖਣੀ ਦੇ ਨਾਲ, ਨਾਲ ਲੱਸੀ ਤੇ ਚਟਨੀ ਨਾਲ ਤਾਂ ਮੱਖਣੀ ਸਵਾਦ ਲੱਗਦੀ ਹੈ ਜੀ। ਮੱਖਣ ਕਹਿ ਦਿੰਦੇ ਇਹਨੂੰ, ਮੱਖਣੀ ਘਿਓ। ਤੇ ਲਓ ਜੀ ਆਪਾਂ ਖਾ ਲਈਏ ਰੋਟੀ। ਤੇ ਜਸ਼ਨ ਨੇ ਆਪਣਾ ਹਜੇ ਉੱਠਿਆ ਨਹੀਂ, ਕਹਿੰਦਾ ਮੰਮੀ ਮੈਂ ਠਹਿਰ ਕੇ ਖਾਊਂਗਾ। ਤੇ ਟਾਈਮ ਹਜੇ 9 ਦਾ ਹੋਇਆ ਤੇ 10 ਵਜੇ ਖਾਊਗਾ ਕਿਤੇ। ਹਜੇ ਮੈਂ ਮਿੰਨਤਾਂ ਹੀ ਕਰਿਆ, ਮੈਂ ਉੱਠ ਖੜ੍ਹ ਪੁੱਤ, ਮੰਮੀ ਹਜੇ ਨਹੀਂ ਉੱਠਦਾ, ਭੁੱਖ ਨਹੀਂ ਮੈਨੂੰ। ਚਲੋ ਜੀ ਰੋਟੀ ਖਾ ਲਈਏ ਕਿਰਾ, ਫਿਰ ਮਿਲਦੇ ਹਾਂ। ਲਓ ਜੀ ਆਪਾਂ ਧਰ ਲਈਏ ਚਾਹ, ਤੇ ਜਿੰਨਾ ਚਿਰ ਚਾਹ ਨਹੀਂ ਉਬਲਦੀ ਉਨਾ ਚਿਰ ਆਪਾਂ ਜਿਹੜੇ ਸੁੱਕੇ ਕੱਪੜੇ ਆ ਉਹ ਲਾਹ ਦਈਏ, ਤੇ ਫਿਰ ਬਸ ਆਪਾਂ ਨਹਾ ਕੇ ਆਵਾਂਗੇ। ਜਾਂ ਬੈੱਡ ਤੇ ਉੱਧਰ ਸ਼ੀਸ਼ੇ ਤੇ ਉੱਧਰ ਕੱਪੜਾ ਮਾਰਨਾ, ਬਸ ਇੰਨਾ ਕੁ ਕੰਮ ਰਹਿ ਗਿਆ ਹੁਣ ਆਪਣਾ, ਫਿਰ ਆਪਾਂ ਨਹਾਉਣਾ ਹੀ ਹੈ। ਲਓ ਜੀ ਜਿੰਨੇ ਕੁ ਸੁੱਕੇ ਆ ਓਨੇ ਕੁ ਲਾਹ ਲੈਂਦੇ ਹਾਂ, ਤੇ ਫਿਰ ਜਿਹੜੇ ਗਿੱਲੇ ਆ ਫਿਰ ਉਹ ਨਹਾਉਂਦੇ ਕਰਦੇ ਸੁੱਕ ਜਾਣਗੇ। ਹਜੇ ਆਹ ਦੋ ਗਿੱਲੇ ਆ, ਕਾਲਰ ਜੇ ਥੋੜ੍ਹੇ ਜਿਹੇ ਔਖੇ ਸੁੱਕਦੇ ਆ।
ਲਾਹ ਲੂ ਕੇ ਇਹਨਾਂ ਨੂੰ ਕੇਰਾਂ ਮੇਜ਼ ਤੇ ਰੱਖ ਦਾਂਗੇ। ਮੇਜ਼ ਤੇ ਰੱਖ ਕੇ ਮੁੜ ਕੇ ਚਲੋ ਦੋ ਵਾਲੀ ਚਾਹ ਤੋਂ ਬਾਅਦ ਫੇਰ ਹੀ ਤੈਅ ਲਾਉਣੀ ਹੁੰਦੀ ਹੈ ਜੀ, ਮੈਂ ਹੁਣ ਨਹੀਂ ਲਾਉਂਦੀ ਹੁੰਦੀ। ਲਾਹ ਕੇ ਕੇਰਾਂ ਹੀ ਰੱਖ ਦਾਂਗੇ, ਪਰ ਤੈਅ ਜਿਹੜੀ ਆਪਾਂ ਇਹਨਾਂ ਦੀ ਡੇਲੀ ਮਾਰਦੇ ਆ, ਕਿਉਂਕਿ ਜਸ਼ਨੇ ਦੇ ਕਲਰ ਵੀ ਗਿੱਲੇ ਪਏ। ਆਪਾਂ ਕਦੇ ਐਂ ਜੇ ਨਹੀਂ ਸਿੱਟੇ ਜੀ ਵੀ ਇਕੱਠੇ ਜੇ ਕਰਕੇ ਸਿੱਟ ਦਈਏ ਜੀ, ਮੁੜ ਕੇ ਸੋਹਣੇ ਨਹੀਂ ਲੱਗਦੇ, ਵਲ ਪੈ ਜਾਂਦੇ ਆ ਹਨਾ। ਮੁੜ ਕੇ ਜਦੋਂ ਪਾਈ ਦੇ ਆ ਉਦੋਂ ਵੀ ਵਲਾਂ ਜਿਹੇ ਵਾਲੇ ਭੈੜੇ ਲੱਗਦੇ ਆ। ਨਾਲ ਦੀ ਨਾਲ ਤੈਅ ਮਾਰੀ ਹੋਵੇ ਡੇਲੀ ਤਾਂ ਫਿਰ ਬਾਕੀ ਉਹੀ ਸੁਭਾਅ ਪੈ ਜਾਂਦਾ ਜੀ। ਡੇਲੀ ਤੈਅ ਲਾ ਦਈਏ ਆਪਾਂ, ਐਂ ਜੀ ਲੱਗਦਾ, ਐਂ ਜੀ ਹੋ ਜਾਂਦਾ ਵੀ ਹਾਂ ਆਪਣਾ ਇਹ ਕੰਮ ਆ ਡੇਲੀ ਦਾ ਹਨਾ, ਵੀ ਇਹ ਆਪਾਂ ਕਰਨਾ ਹੀ ਕਰਨਾ। ਲਓ ਜੀ, ਬਸ ਕੇਰਾਂ ਲਾਹ ਲਏ, ਲਾਹ ਕੇ ਮੇਜ਼ ਤੇ ਰੱਖ ਦਿੰਦੇ ਹਾਂ। ਲਓ ਜੀ, ਪਰ ਆਹ ਕਮਰੇ 'ਚ ਤਾਂ ਹਨੇਰਾ ਹੀ ਬਾਹਲਾ ਸਾਡੇ। ਲਓ ਜੀ, ਮੇਜ਼ ਤੇ ਰੱਖ ਤੇ। ਤੇ ਹੁਣ ਆਪਾਂ ਹਜੇ ਵੀ ਨਹੀਂ ਚਾਹ ਉਬਲਦੀ, ਉਹਨੇ ਆਪਾਂ ਬੈੱਡ ਤੇ ਕੱਪੜਾ ਮਾਰਿਆ ਅੱਗੇ। ਬੈੱਡ ਬੁੱਡ ਤੇ, ਸ਼ੀਸ਼ੇ ਤੇ ਸਾਰੇ ਕੱਪੜਾ ਫੇਰ ਕੇ ਫਿਰ ਆਪਾਂ ਕੂਲਰ 'ਚ ਦੇਖਦੇ ਹਾਂ ਅੱਜ ਪਾਣੀ ਵੀ ਪਾਈਏ ਕਿ ਨਾ ਪਾਈਏ। ਇਹ 'ਚ ਚਾਹ ਭੁੰਨੀ ਪਈ ਆ ਹਜੇ ਇੱਕ, ਇੱਕ ਤਾਂ ਲਾ ਲਈ। ਤੇ ਇੱਕ ਦੀਦੀ ਆਂਹਦੇ ਸੀਗੇ ਚਾਹ, ਕਹਿੰਦੇ ਵੀ ਤੁਸੀਂ ਸਟੀਲ ਉਹਦੇ ਨਾਲ, ਰਬੜ ਵਾਲੀ ਨਾਲ ਚਾਹ ਤੇ ਦੁੱਧ ਨਾ ਪੁਣਿਆ ਕਰੋ। ਤੇ ਆਪਾਂ ਜੀ ਇਹਦੇ ਨਾਲ ਜਿਹੜਾ ਆਪਣਾ ਡੈਰੀ 'ਚ ਦੁੱਧ ਪਾਉਂਦੇ ਹੁੰਦੇ ਆਪਾਂ ਉਹ ਪਾਉਂਦੇ ਹੁੰਦੇ ਇਹਨਾਂ ਨਾਲ। ਤੇ ਊਂ ਤਾਂ ਪਹਿਲਾਂ ਤਾਂ ਇਸੇ ਨਾਲ ਹੀ ਪਾਉਂਦੇ ਹੁੰਦੇ ਸੀਗੇ, ਹੁਣ ਜੀ ਜਦੋਂ ਦਾ ਭੈਣ ਨੇ ਕਿਹਾ ਆਪਾਂ ਨਾ ਪੁਣਿਆ ਕਰਾਂਗੇ, ਆਪਣੇ ਸਟੀਲ ਦੀ ਲੱਗੀ ਹੋਈ ਹੈ ਇੱਕ ਪਹਿਲਾਂ ਵਾਲੀ ਜਿਹੜੀ ਆਪਾਂ ਵਰਤਦੇ ਹਾਂ, ਤੇ ਆਪਾਂ ਸਟੀਲ ਵਾਲੀ ਨਾਲ ਹੀ ਉਹ ਕਰ ਲਿਆ ਕਰਾਂਗੇ, ਚਾਹ ਪੁਣ ਲਿਆ ਕਰਾਂਗੇ, ਦੁੱਧ ਵਗੈਰਾ ਗਰਮ। ਲਓ ਜੀ, ਬਸ ਆਪਣੇ ਹੁਣ A to Z ਕੰਮ ਨਿਬੜ ਗਏ। ਚਾਹ ਆਪਣੇ ਜੀ ਇਸ ਵੇਲੇ ਆਏਂ ਹੁੰਦਾ ਖੇਤ ਜਾਂਦੀ ਹੁੰਦੀ ਹੈ ਚਾਹ, ਡੈਡੀ ਵੀ ਸਾਡੇ ਖੇਤ ਵਗ ਗਏ ਤੇ ਜਸ਼ਨ ਦੇ ਡੈਡੀ ਵੀ ਖੇਤ ਆ, ਤੇ ਆ ਜਸ਼ਨ ਦੇ ਡੈਡੀ ਲੈ ਜਾਣਗੇ ਚਾਹ ਤਾਂ ਫੜ ਕੇ। ਤੇ ਆਪਾਂ ਕਰਕੇ ਚਾਹ ਰੋਟੀ ਰੂਟੀ ਖਾ ਗਏ ਸੀ ਉਹ, ਕਿ ਆਪਣੇ ਕੋਲੇ ਹੀ ਹੈ ਜੀ ਖੇਤ, ਜ਼ਿਆਦਾ ਦੂਰ ਹੈ ਨਹੀਂਗਾ। ਰੋਟੀ ਖਾ ਕੇ ਦੁਬਾਰੇ ਜਾ ਵੜੇ। ਤੇ ਚਾਹ ਹੁਣ ਆਪਾਂ ਕੇਰਾਂ ਕਰਕੇ ਚਾਹ ਫੋਨ ਕਰਦਾ, ਕਿੰਨਾ ਹਨੇਰਾ ਪੈਂਦਾ ਕੈਮਰੇ 'ਚ, ਕਿਉਂਕਿ ਮੈਂ ਜੰਗਲਾ ਜੁੰਗਲਾ ਬੰਦ ਕਰ ਰੱਖਿਆ। ਉਦੋਂ ਰੋਟੀ ਖਾਧੀ ਸੀ ਨਾ, ਤੇ ਥੋੜ੍ਹੀ ਥੋੜ੍ਹੀ ਹਵਾ ਜਿਹੀ ਆਉਂਦੀ ਸੀ ਉੱਧਰੋਂ, ਤੇ ਫਿਰ ਪੱਖੇ ਦੀ ਹਵਾ ਵੀ ਨਹੀਂ ਲੱਗਦੀ ਸੀ, ਪੱਖੇ ਦੀ ਹਵਾ ਦੇ ਵਿੱਚ ਪੈਂਦੀ ਸੀ ਹਵਾ। ਲਓ ਜੀ, ਬਸ ਆਪਣੇ ਡਿੱਗ ਪਿਆ, ਫੁੱਲ ਡਿੱਗ ਪਿਆ, ਬਾਅਦ ਚ ਚੱਕਾਂਗੇ। ਬਸ ਜੀ, ਆਪਣਾ ਹੁਣ ਕੇਰਾਂ ਮੋਟਾ ਮੋਟਾ ਕੰਮ ਹੈ ਜਿਹੜਾ ਉਹ ਹੋ ਗਿਆ। ਤੇ ਬਸ ਹੁਣ ਆਪਾਂ ਕੇਸੀ ਨਹਾਉਣਾ, ਅੱਜ ਮੈਂ ਕੇਸੀ ਨਹਾਉਣੀ ਆ ਚਾਹ ਚੂ ਕਰਕੇ। ਤੇ ਚਲੋ ਆਪਾਂ ਪਾ ਲਈਏ ਚਾਹ 'ਚ ਦੁੱਧ।
ਸ਼ੀਸ਼ੇ 'ਤੇ ਥੋੜ੍ਹਾ ਜਿਹਾ ਗਿੱਲਾ ਕਰਕੇ ਮਾਰੂੰਗੀ, ਥੋੜ੍ਹੇ ਜਿਹੇ ਦਾਗ। ਜਦੋਂ ਬੋਦੀਆਂ ਵਾਹੁੰਦੇ ਨਾ ਜੀ, ਬੋਦੀਆਂ ਹੀ ਅੱਗੇ ਬੋਦੀਆਂ ਆਦੇ ਵਾਲ ਵਾਹੁੰਦੇ ਆ ਜਦੋਂ, ਤੇ ਉਹ ਛਿੱਟੇ ਗਿੱਲੇ ਵਾਲਾਂ ਦੇ ਮੱਲੋ ਮੱਲੀ ਪੈ ਜਾਂਦੇ। ਤੇ ਪਹਿਲਾਂ ਤੇਲ ਲਾ ਲੈਂਦੇ ਆ, ਮੁੜ ਕੇ ਜਦੋਂ ਐਂ ਵਾਹੁੰਦੇ ਆ ਫਿਰ ਛਿੱਟੇ ਪੈ ਜਾਂਦੇ ਆ ਤੇ ਉਹ ਸ਼ੀਸ਼ੇ ਦੇ ਉੱਤੇ ਦਾਗ ਜਿਹੇ ਲੱਗੇ ਪਏ ਆ। ਚਲੋ ਜੀ, ਆਪਾਂ ਪਾ ਲਈਏ ਚਾਹ 'ਚ ਦੁੱਧ ਤੇ ਫਿਰ ਆਪਾਂ ਨਹਾਉਣੇ ਆ। ਨਹਾ ਕੇ ਫਿਰ ਕਰਾਂਗੇ ਪਾਠ। ਫਰਿੱਜ ਸਾਡਾ ਜੀ ਇੱਥੇ ਹੀ ਰੱਖਿਆ ਹੋਇਆ। ਜਿਹੜੇ ਭੈਣ ਭਰਾ ਨਵੇਂ ਆ ਉਹ ਆਖਣਗੇ ਤੁਸੀਂ ਕਮਰੇ 'ਚ ਕਾਹਤੋਂ ਫਰਿੱਜ ਰੱਖਿਆ, ਕਿਉਂਕਿ ਰਸੋਈ ਆਪਣੀ ਥੋੜ੍ਹੀ ਜਿਹੀ ਵੀ ਇਹ ਚੌਂ ਜਾਂਦੀ ਹੈ ਜਦੋਂ ਮੀਂਹ ਕਣੀ ਆਉਂਦੀ ਹੈ। ਕਾਫੀ ਪੁਰਾਣੀ ਆ। ਬਾਕੀ ਇਹਦੀ ਛੱਤ ਦੀ ਤਸੱਲੀ ਹੈ ਨਹੀਂ ਹੈ ਨਾ, ਛੱਤ ਛੁੱਤ ਜਿਹੜਾ ਡਿੱਗ ਪਿਆ ਐਵੇਂ ਨੁਕਸਾਨ ਹੋਊਗਾ ਫਰਿੱਜ ਦਾ। ਬਾਕੀ ਉਹ ਵੀ ਇਹਦੇ ਨਾ ਛੋਟੀ ਹੈ ਰਸੋਈ ਸਾਡੀ ਤੇ ਲੋਟ ਜਿਹਾ ਨਹੀਂ ਆਉਂਦਾ ਇੱਥੇ। ਬਾਕੀ ਉੱਥੇ ਕਮਰੇ 'ਚ ਵੀ ਵਧੀਆ ਹੈ ਨਾ, ਪੱਖਾ ਵੀ ਚੱਲੀ ਜਾਂਦਾ ਗਾ। ਤੇ ਵੀ ਉਹ ਕਹਿੰਦੇ ਹੁੰਦੇ ਆ ਵੀ ਜਿੱਥੇ ਨਾ ਮਾੜੀ ਮੋਟੀ ਹਵਾ ਲੱਗੇ ਫਰਿੱਜ ਨੂੰ, ਉੱਥੇ ਫਰਿੱਜ ਰੱਖਣਾ ਚਾਹੀਦਾ, ਕਿਉਂਕਿ ਫਰਿੱਜ ਫਿਰ ਜ਼ਿਆਦਾ ਬਰਫ਼ ਜਮਾਉਂਦਾ, ਠੰਡਾ ਜ਼ਿਆਦਾ ਹੁੰਦਾ। ਤੇ ਬਾਕੀ ਰਸੋਈ ਆਪਣੀ ਛੋਟੀ ਆ, ਇੱਥੇ ਲੋਟ ਵੀ ਨਹੀਂ ਆਉਂਦਾ। ਬਾਕੀ ਮੀਂਹ ਕਣੀ ਬਾਛੜ ਦਾ ਪਤਾ ਹੀ ਨਹੀਂ ਜੀ ਕਿਹੜੇ ਵੇਲੇ ਕਿੱਧਰ ਦੀ ਆਉਣ ਲੱਗ ਗਈ, ਇੱਥੋਂ ਚੋਣ ਲੱਗ ਜਾਂਦੀ ਹੈ, ਫਿਰ ਔਖਾ ਹੋ ਜਾਂਦਾ। ਫਿਰ ਤਾਂ ਕਰਕੇ ਆਪਾਂ ਕਮਰੇ 'ਚ ਹੀ ਰੱਖਿਆ ਹੋਇਆ, ਨਹੀਂ ਤਾਂ ਆਪਾਂ ਗੈਲਰੀ 'ਚ ਰੱਖ ਲਈਏ। ਗੈਲਰੀ 'ਚ ਆਪਣੇ ਇੱਕ ਤਾਂ ਹੁਣ ਟਰੈਕਟਰ ਖੜ੍ਹਨ ਲੱਗ ਗਿਆ, ਤੇ ਇੱਕ ਆਪਣੀ ਗੈਲਰੀ ਦਾ ਜੇ ਤਾਂ ਬਾਹਰ ਬੰਦ ਹੋਵੇ ਵੀ ਐਲੂਮੀਨੀਅਮ ਦੇ ਉਹ ਸ਼ੀਸ਼ੇ ਜਿਹੇ ਪਵਾਏ ਹੋਣ, ਫਿਰ ਤਾਂ ਉੱਥੇ ਰੱਖ ਲਈਏ ਵੀ ਮੀਂਹ ਕਣੀ ਆਉਂਦਾ ਬਾਛੜ ਨਹੀਂ ਜਾਂਦੀ। ਜਦੋਂ ਹੁਣ ਮੀਂਹ ਆ ਜਾਂਦਾ ਉਹ ਜਾਂਦੀ ਆ ਪਰੇ, ਜਿਹੜਾ ਕਣਕ ਵਾਲਾ ਢੋਲ ਪਿਆ ਉੱਥੋਂ ਤੀਕਰ ਬਾਛੜ ਜਾਂਦੀ ਹੈ। ਤਾਂ ਕਰਕੇ ਲੋਟ ਨਹੀਂ ਆਉਂਦਾ ਜੀ ਕਿਤੇ ਵੀ, ਬਸ ਉਹ ਕਮਰੇ 'ਚ ਹੀ ਠੀਕ ਆ ਤੇ ਤਾਂ ਕਰਕੇ ਉੱਥੇ ਰੱਖਿਆ ਹੋਇਆ ਆਪਾਂ। ਚਲੋ ਜੀ, ਹੁਣ ਆਪਾਂ ਨਹਾ ਨੂਹ ਲਈਏ ਤੇ ਫਿਰ ਕਰਦੇ ਹਾਂ ਪਾਠ, ਫਿਰ ਕੋਈ ਦੇਖਦੇ ਹਾਂ ਹੋਰ ਕੋਈ ਕੰਮ ਧੰਦਾ ਕਰਾਂਗੇ।
ਲਓ ਜੀ, ਨਹਾ ਨੂਹ ਕੇ ਆਪਾਂ ਕਰਨ ਲੱਗ ਗਏ ਸੀਗੇ ਪਾਠ। ਅਤੇ ਮੈਨੂੰ 6-7 ਮਹੀਨੇ ਹੋ ਗਏ ਜੀ ਪਾਠ ਕਰਦੀ ਨੂੰ, ਅਤੇ ਇੰਨਾ ਨਾ ਮਨ ਸ਼ਾਂਤ ਰਹਿੰਦਾ ਵੀ ਜਿਹੜੀ ਬੰਦੇ ਦੇ ਅੰਦਰ ਮੈਂ ਹੁੰਦੀ ਆ, ਹਉਮੈ, ਕ੍ਰੋਧ, ਇਹ ਸਾਰਾ ਕੁਛ ਨਾ ਵੀ ਗਾਇਬ ਹੀ ਹੋ ਜਾਂਦਾ ਗਾ। ਅਤੇ ਵੀ ਐਂ ਵਧੀਆ ਮਨ ਨੂੰ ਸ਼ਾਂਤੀ ਸ਼ਾਂਤੀ ਰਹਿੰਦੀ ਹੈ। ਜੇ ਕੋਈ ਆਪਾਂ ਨੂੰ ਕੁਛ ਕਹਿੰਦਾ ਵੀ ਹੈ ਤਾਂ ਵੀ ਬੰਦੇ 'ਚ ਇੰਨੀ ਕੁ ਜ਼ਿਆਦਾ ਉਹ ਆ ਜਾਂਦੀ, ਸਹਿਣ ਦੀ ਸ਼ਕਤੀ ਆ ਜਾਂਦੀ ਹੈ, ਵੀ ਬੰਦਾ ਸ਼ਾਂਤ ਹੀ ਰਹਿੰਦਾ ਗਾ, ਕ੍ਰੋਧ ਬਿਲਕੁਲ ਨਹੀਂ ਆਉਂਦਾ, ਗੁੱਸਾ ਜਮਾਂ ਨਹੀਂ ਆਉਂਦਾ। ਅਤੇ ਆਪਾਂ ਤਾਂ ਜੀ 6-7 ਮਹੀਨੇ ਹੋ ਗਏ ਵਾਹਿਗੁਰੂ ਜੀ ਦੇ ਲੜ ਲੱਗਿਆ, ਗੁਰਬਾਣੀ ਦੇ ਲੜ ਲੱਗਿਆ ਹੈ ਨਾ। ਤਾਂ ਮੈਂ ਇਹ ਸੋਚਦੀ ਹਾਂ ਵੀ ਮੈਨੂੰ 6-7 ਮਹੀਨੇ ਹੋ ਗਏ ਵੀ ਮੈਂ ਗੁਰਬਾਣੀ ਵੀ ਪਾਠ ਕਰਦੀ ਹਾਂ, ਅਤੇ ਆਪਣੇ ਵੀ ਜ਼ਿੰਦਗੀ ਦੇ ਵਿੱਚ ਮੇਰੀ ਲਾਈਫ ਦੇ ਵਿੱਚ ਜੋ ਵੀ ਹੋ ਰਿਹਾ ਵਧੀਆ ਹੀ ਹੋ ਰਿਹਾ, ਚੰਗਾ ਹੀ ਹੋ ਰਿਹਾ, ਜੋ ਆਪਾਂ ਗੁਰਬਾਣੀ ਦੇ ਲੜ ਲੱਗੇ ਹਾਂ। ਅਤੇ ਆਪਾਂ ਤਾਂ ਜਿੰਨਾ ਚਿਰ ਆਪਣੇ ਸਾਹ ਚੱਲਦੇ ਆ, ਆਪਾਂ ਤਾਂ ਗੁਰਬਾਣੀ ਦਾ ਲੜ ਹੋਣ ਪਾਠ ਕਰਨਾ ਕਦੇ ਵੀ ਨਹੀਂ ਛੱਡਦੇ। ਅਤੇ ਮੈਂ ਜੀ ਸਵੇਰੇ ਐਂ ਹੁੰਦਾ ਗਾ ਵੀ ਸਵੇਰੇ, ਅੱਗੇ ਤਾਂ ਮੈਂ ਸਵੇਰੇ ਕਰ ਲੈਂਦੀ ਸੀ, ਮੈਂ ਜੋ ਮੈਨੂੰ ਟਾਈਫਾਇਡ ਹੋਇਆ ਇਹ ਤੋਂ ਬਾਅਦ ਮੈਂ ਸਾਰਾ ਕੰਮ ਧੰਦਾ ਕਰਕੇ ਫੇਰ ਕਰਦੀ ਹੁੰਦੀ ਹਾਂ ਪਾਠ, ਕਿਉਂਕਿ ਇੱਕ ਤਾਂ ਜੀ ਹੁਣ ਸਵੇਰੇ ਵੀ 5 ਵਜੇ ਨਾਲ ਤਾਂ ਜਮਾਂ ਚਿੱਟਾ ਦਿਨ ਹੀ ਚੜ੍ਹ ਜਾਂਦਾ, ਤੁਹਾਨੂੰ ਪਤਾ 4 ਵੀ ਕਦੇ ਤਾਂ ਮੈਂ 4:15 ਉੱਠ ਖੜ੍ਹਦੀ ਹਾਂ, ਕਦੇ 4 ਵਜੇ। ਤੁਹਾਨੂੰ ਪਤਾ ਚਾਹ ਕਰਦੇ ਕਰਦੇ ਇੰਨੇ 5 ਵਜੇ ਦੇ ਨਾਲ ਤਾਂ ਜਮਾਂ ਚਿੱਟਾ ਦਿਨ ਹੀ ਹੋ ਜਾਂਦਾ ਹੈ ਨਾ। ਅਤੇ ਤਾਂ ਕਰਕੇ ਫਿਰ ਸਵੇਰੇ ਨਹੀਂ ਹੁੰਦਾ ਕਿਉਂਕਿ ਕੰਮਾਂ ਕਾਰਾਂ ਦਾ ਟਾਈਮ ਹੋ ਜਾਂਦਾ, ਸਵੇਰੇ ਐਂ ਹੋ ਜਾਂਦਾ ਵੀ ਠੰਡੇ ਠੰਡੇ ਚਲੋ ਵੀ ਕੰਮ ਨਿਬੇੜ ਲਈਏ ਹੈ ਨਾ, ਅਤੇ ਤਾਂ ਕਰਕੇ ਸਵੇਰੇ ਦਾ ਟਾਈਮ ਨਹੀਂ ਲੱਗਦਾ। ਪਰ ਜਦੋਂ ਮੈਂ ਸਾਰਾ ਕੰਮ ਧੰਦਾ ਕਰਕੇ 10 ਵਜੇ ਨਹਾ ਕੇ ਤਾਂ ਆਪਾਂ 12 ਵਜੇ ਤੋਂ ਪਹਿਲਾਂ ਪਹਿਲਾਂ ਵੀ ਮੈਂ ਪਾਠ ਕਰ ਲੈਂਦੀ ਹੁੰਦੀ ਹਾਂ। ਅਤੇ ਬਾਕੀ ਮੈਂ ਤਾਂ ਸਾਰੀਆਂ ਭੈਣਾਂ ਨੂੰ ਇਹੀ ਕਹੂੰਗੀ, ਜਿਹਨਾਂ ਦੇ ਭੈਣਾਂ ਦੇ ਘਰੇ ਵੀ ਕਲੇਸ਼ ਰਹਿੰਦਾ ਜਾਂ ਕੋਈ ਸ਼ਰਾਬ ਪੀਂਦਾ ਜਾਂ ਕੁਝ ਵੀ ਕੋਈ ਦੁੱਖ ਤਕਲੀਫ ਆ ਹੈ ਨਾ, ਆਪਾਂ ਤਾਂ ਕਹਿੰਦੇ ਵਾਹਿਗੁਰੂ ਜੀ ਦੇ ਲੜ ਲੱਗੋ ਹੈ ਨਾ, ਅਤੇ ਇੰਨਾ ਮਨ ਸ਼ਾਂਤ ਰਹਿੰਦਾ ਗਾ, ਇੱਥੋਂ ਆਪਾਂ ਕੁਝ ਨਹੀਂ ਲੈ ਜਾਣਾ ਹੈ ਨਾ। ਤਾਂ ਮੈਨੂੰ ਤਾਂ ਜੀ ਮੈਂ ਆਪਦਾ ਉਹ ਦੱਸ ਰਹੀ ਹਾਂ ਤਜਰਬਾ ਮੇਰਾ ਹੈ ਨਾ, ਵੀ ਮੈਂ ਜਿਉਂ ਮੈਂ ਪਾਠ ਕਰਨ ਲੱਗੀ ਹਾਂ, ਮੈਨੂੰ 6 ਮਹੀਨੇ ਹੋ ਗਏ, ਮੈਂ ਜਨਵਰੀ ਦੇ ਵਿੱਚ ਪਾਠ ਕਰਨ ਲੱਗੀ ਸੀ ਜੀ, ਅਤੇ ਆਪਣੇ ਤਾਂ ਸਾਰੇ ਕੰਮ ਵਾਹਿਗੁਰੂ ਜੀ ਨੇ ਸਵਾਰੇ ਹੀ ਆ। ਅਤੇ ਮੈਨੂੰ ਤਾਂ ਬਹੁਤ ਜ਼ਿਆਦਾ ਭਰੋਸਾ ਹੋਇਆ ਜੀ ਗੁਰਬਾਣੀ 'ਤੇ। ਮੈਂ ਤਾਂ ਭੈਣ ਨੂੰ ਵੀ ਕਹਿੰਦੀ ਹੁੰਦੀ ਹਾਂ ਵੀ ਤੂੰ ਡੇਲੀ ਪਾਠ ਕਰਿਆ ਕਰ, ਕਿਉਂਕਿ ਜੋ ਵੀ ਦੁੱਖ ਤਕਲੀਫ ਹੁੰਦੀ ਆ ਆਪਣੀ ਜ਼ਿੰਦਗੀ 'ਚ ਹੈ ਨਾ, ਉਹ ਵਾਹਿਗੁਰੂ ਜੀ ਨੇ ਦੂਰ ਕਰਨੀ ਆ। ਅਤੇ ਲਓ ਜੀ, ਇਹ ਤੋਂ ਬਾਅਦ ਆਪਾਂ ਪਾਠ ਕਰਕੇ ਅਤੇ ਆਪਾਂ ਲੱਗ ਗਏ ਸੀਗੇ ਜੀ ਆਪਾਂ ਕਣਕ ਸਵਾਰਨ, ਅਤੇ ਕਿਉਂਕਿ ਕਈ ਦਿਨ ਉਹਦੀ ਉੱਦਾਂ ਹੀ ਧੋਤੀ ਆ ਹੈ ਨਾ, ਸੁੱਕੀ ਪਈ ਆ ਕਣਕ ਦਾ ਵਧੀਆ ਰੋੜ ਬਣੀ ਪਈ ਆ। ਅਤੇ ਬਸ ਅਸੀਂ ਸਲਾਹ ਕਰਦੇ ਵੀ ਰੱਬ ਮਾੜੀ ਮੋਟੀ ਛਾਂ ਕਰੇ ਤਾਂ ਉੱਥੇ ਬਾਹਰ ਬਹਿ ਕੇ ਉਹ ਕਰ ਲਾਂਗੇ, ਪਰ ਮੈਂ ਆਖਿਆ ਰੱਬ ਦਾ ਕੀ ਪਤਾ ਛਾਂ ਕਰੇ ਨਾ ਕਰੇ ਹੈ ਨਾ, ਅਤੇ ਧੁੱਪ ਹੁੰਦੀ ਹੈ ਬਹੁਤ ਕਰੜੀ ਬਾਹਰ, ਤਾਂ ਫਿਰ ਅਸੀਂ ਭਾਈ ਅੰਦਰ ਹੀ ਦੋ ਬੱਠਲ ਭਰ ਕੇ ਅਤੇ ਰੱਖ ਲਏ ਸੀਗੇ, ਅਤੇ ਦੋ ਬੱਠਲ ਸਵਾਰਤੇ ਸੀਗੇ ਅੱਜ ਜੀ, ਅਤੇ ਗੱਟੇ 'ਚ ਪਾ ਦਾਂਗੇ ਬਸ ਦੋ ਬੱਠਲ ਸਵਾਰ ਕੇ। ਅਤੇ ਕਿਉਂਕਿ ਲੇਟੀ ਆਪਣੇ ਕੋਲੇ 5-6 ਕੁ ਦਿਨਾਂ ਦੀ ਹੈ ਬਸ, 5 ਕੁ ਦਿਨਾਂ ਦੀ, ਕਿਉਂਕਿ ਫਿਰ ਆਪਾਂ ਫਿਰ ਕਣਕ ਸਵਾਰ ਦਾਂਗੇ ਇੰਨੇ ਸਾਰੀ, ਅਤੇ ਫਿਰ ਜਿਹੜੇ 2-3 ਗੱਟੇ ਹੋਣਗੇ ਇਕੱਠੇ ਦਲਾ ਲਿਆਵਾਂਗੇ। ਅਤੇ ਤੁਹਾਨੂੰ ਪਤਾ ਜੀ ਫਿਰ ਮੈਸਾਂ ਨੂੰ ਤਾਂ ਲੇਟੀ ਪਾਉਣੀ ਪੈਂਦੀ ਹੈ ਹੈ ਨਾ, ਗਾਈਆਂ ਨੂੰ ਤਾਂ ਆਪਾਂ ਫੀਡ ਪਾ ਦਿੰਦੇ ਹਾਂ, ਅਤੇ ਪਰ ਦੋਨੇ ਝੋਟੀਆਂ ਨੂੰ ਤਾਂ ਆਪਣੀਆਂ ਮੈਸਾਂ ਨੂੰ ਤਾਂ ਲੇਟੀ ਪਾਉਣੀ ਹੀ ਪੈਂਦੀ ਹੈ। ਅਤੇ ਅੱਜ ਫਿਰ ਮੈਂ ਛਿੰਝ ਜਿਹੀ ਛੇੜ ਹੀ ਲਈ, ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਮੈਂ ਲਿਆਉਣੀ, ਮੈਂ ਇੱਕ ਬੱਠਲ ਤਾਂ ਭਰ ਲਈ ਸੀ, ਅਤੇ ਮੈਂ ਕਿਹਾ ਚੱਲ ਮੈਂ ਸਵਾਰ ਲੈਂਦੀ ਹਾਂ, ਮੈਂ ਕਿਹਾ ਤੁਸੀਂ ਥੱਕੇ ਹੋ, ਤੁਸੀਂ ਪੈ ਜਾਓ। ਕਹਿੰਦਾ ਕੋਈ ਨਹੀਂ ਮੈਂ ਲੱਗ ਜਾਣਾ ਨਾਲ, ਕਹਿੰਦਾ ਇੱਥੇ ਤਾਂ ਹਵਾ ਹੀ ਲੱਗਦੀ, ਕੂਲਰ ਲਾ ਰੱਖਿਆ ਸੀ ਅਸੀਂ ਅਤੇ ਪੱਖਾ ਚੱਲੀ ਜਾਂਦਾ ਸੀਗਾ ਤਾਂ, ਅਤੇ ਤਾਂ ਕਰਕੇ ਫਿਰ ਕਹਿੰਦਾ ਕੋਈ ਨਹੀਂ ਮੈਂ ਲੱਗ ਜਾਣਾ ਨਾਲ ਸਵਾਰ, ਕਹਿੰਦਾ ਘੱਟ ਟਾਈਮ ਲੱਗੂ ਉਹੀ। ਅਤੇ ਬਸ ਜੀ ਆਪਾਂ ਲੱਗ ਗਏ ਸੀਗੇ ਅਤੇ ਰਲ ਮਿਲ ਕੇ ਜੇ ਟਾਈਮ ਪਤਾ ਨਹੀਂ ਲੱਗਿਆ, ਪਰ ਐਂ ਸੀਗਾ ਜੀ ਧੋਤੀ ਤਾਂ ਸੀਗੀ ਵਧੀਆ ਸਮਾਰ ਕੇ, ਰੇਤਾ ਮਿੱਟੀ ਸਭ ਤੂੜੀ ਤੰਦ ਜਿਹੜਾ ਵਿੱਚ ਸੀਗਾ ਉਹ ਕੱਢਤਾ ਸਮਾਰ ਕੇ, ਅਤੇ ਬਸ ਜਿਹੜੀਆਂ ਡਲੀਆਂ ਸੀਗੀਆਂ ਕੁਛ ਤਾਂ ਇੱਟਾਂ ਦੀਆਂ ਡਲੀਆਂ ਸੀ ਉਹ ਸੀਗੀਆਂ, ਅਤੇ ਕੁਛ ਸੀਗੀਆਂ ਬਸ ਆਹ ਵੀ ਜਿਵੇਂ ਪੱਥਰ ਜਿਹੇ ਸੀਗੇ ਵਿੱਚ ਇਹ ਸੀਗੇ। ਅਤੇ ਬਾਕੀ ਜੀ ਚਲੋ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਾਂਗੇ। ਅਤੇ ਜੇਕਰ ਤੁਹਾਨੂੰ ਵੀਡੀਓ ਸਾਡੀ ਥੋੜ੍ਹੀ ਜਿਹੀ ਵੀ, ਮੈਂ ਜਸ਼ਨ ਨੂੰ ਕਹਿ ਰਹੀ ਸੀ ਮੈਂ ਤੂੰ ਵੀਡੀਓ 'ਚ ਆ ਜਾ, ਕਹਿੰਦਾ ਮੰਮੀ ਨਹੀਂ। ਜੇਕਰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਜੀ, ਲਾਈਕ ਸ਼ੇਅਰ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਬਾਕੀ ਵੀਡੀਓ ਨੂੰ ਫੁੱਲ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਏ ਬਾਏ ਜੀ।